ਵੀ ਇਹ ਆਮ ਤੌਰ ਤੇ ਹੁੰਦਾ, ਸਾਰਿਆਂ ਨੂੰ ਤਾਂ ਰੱਬ ਵੀ ਖੁਸ਼ ਨਹੀਂ ਕਰ ਸਕਦਾ। ਮੈਂ ਤਾਂ ਇੱਕ ਇਨਸਾਨ ਹਾਂ। ਪਿੰਡਾਂ ਦੇ ਵਿੱਚ ਜੋ ਵਿਕਾਸ ਹੋਇਆ, ਜੋ ਕੀਤਾ ਐਮਪੀ ਲੈਡ ਫੰਡ ਦੇ ਵਿੱਚ ਵੀ ਤੇ ਪੰਜਾਬ ਸਰਕਾਰ ਦੇ ਪੈਸੇ ਨਾਲ ਵੀ, ਹਾਂਜੀ, ਉਹ ਪਿੰਡਾਂ ਦੇ ਲੋਕਾਂ ਤੋਂ ਜਾ ਕੇ ਪੁੱਛ ਲਵੋ। ਹਾਂ, ਇਹ ਗੱਲ ਜ਼ਰੂਰ ਹੈ ਬਈ ਜਿੱਥੇ ਚਾਰ ਦੋਸਤ ਹੁੰਦੇ ਨੇ ਉੱਥੇ ਦੋ ਨੁਕਤਾਚੀਨੀ ਵੀ ਕਰਨ ਵਾਲੇ ਵੀ ਹੁੰਦੇ ਨੇ। ਮੈਂ ਜ਼ਰੂਰ ਕੀਤਾ। ਅੱਜ ਤੱਕ ਨਾ ਮੈਂ ਕਿਸੇ ਨੂੰ ਲਾਰਾ ਲਾਇਆ, ਨਾ ਮੈਂ ਕਿਸੇ ਨਾਲ ਚੀਟਿੰਗ ਕੀਤੀ ਹੈ ਤੇ ਨਾ ਹੀ ਮੈਂ ਵਾਅਦਾ ਖਿਲਾਫੀ ਕੀਤੀ ਹੈ।
ਲੜੋਗੇ? ਅਗਰ ਪਾਰਟੀ ਉਮੀਦਵਾਰ ਨਹੀਂ ਬਣਾਉਂਦੀ ਤਾਂ Muhammad Sadiq ਦੀ ਕੀ ਰਣਨੀਤੀ ਰਹੇਗੀ? ਮੁੱਖ ਮੰਤਰੀ ਨਾਲ ਵੀ ਨਜ਼ਦੀਕੀਆਂ, ਕਿਉਂਕਿ ਅੱਜ ਕੱਲ੍ਹ ਕਈ ਜਿਹੜਾ ਵਾ ਦੌਰ ਚੱਲਿਆ, ਤੁਹਾਡੇ ਵੀ ਚਰਚਾਵਾਂ ਚੱਲਦੀਆਂ ਰਹੀਆਂ ਸੀਗੀਆਂ ਕਿ ਦੂਜੀ ਪਾਰਟੀ ਜੁਆਇਨ ਕਰ ਸਕਦੇ ਹੋ।
ਦੇਖੋ, ਚਰਚਾ ਦੀ ਗੱਲ ਹੋਰ ਹੁੰਦੀ ਹੈ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਫਰੀਦਕੋਟ ਦੀ ਸੀਟ ਦੇ ਉੱਤੇ ਇਸ ਵਾਰ ਮੁਕਾਬਲਾ ਕਾਫੀ ਦਿਲਚਸਪ ਹੋਣ ਵਾਲਾ ਵਾ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਕਲਾਕਾਰ ਕਰਮਜੀਤ ਸਿੰਘ ਅਨਮੋਲ ਨੂੰ ਉਤਾਰਿਆ ਗਿਆ ਤੇ ਦੂਜੇ ਪਾਸੇ ਹੁਣ ਬੀਜੇਪੀ ਵੱਲੋਂ ਵੀ ਹੰਸਰਾਜ ਹੰਸ ਨੂੰ ਉਤਾਰ ਦਿੱਤਾ ਗਿਆ ਵਾ। ਕਾਂਗਰਸ ਦੀ ਕੀ ਪਲੈਨਿੰਗ ਹੈ ਇਸ ਵਾਰ? ਕੀ ਕਾਂਗਰਸ ਤੋਂ Muhammad Sadiq ਨੂੰ ਇੱਕ ਵਾਰ ਫਿਰ ਫਰੀਦਕੋਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ? ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ Muhammad Sadiq. ਸਦੀਕ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਵਿਵੇਕ ਜੀ। ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਚੈਨਲ ਦੇ ਦਰਸ਼ਕਾਂ ਨੂੰ ਔਰ ਸਰੋਤਿਆਂ ਨੂੰ ਹੱਥ ਜੋੜ ਕੇ ਨਿਮਰਤਾ ਨਾਲ, ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਸਦੀਕ ਸਾਹਿਬ, ਇਸ ਵਾਰ ਫਰੀਦਕੋਟ ਸੀਟ ਦਾ ਜਿਹੜਾ ਵਾ ਮੁਕਾਬਲਾ ਕਾਫੀ ਅਲੱਗ ਦੇਖਣ ਨੂੰ ਮਿਲਿਆ, ਕਲਾਕਾਰ ਵਰਸਿਸ ਕਲਾਕਾਰ ਹੋ ਚੁੱਕਾ ਵਾ। ਕੀ ਕਾਂਗਰਸ ਦੁਬਾਰਾ ਤੁਹਾਨੂੰ ਉਤਾਰਨ ਜਾ ਰਹੀ ਹੈ? ਤਿਰਕੋਣਾ ਮੁਕਾਬਲਾ ਕਲਾਕਾਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਵਾ। ਤੁਸੀਂ ਸੋਨੀਆ ਗਾਂਧੀ ਨੂੰ ਮਿਲ ਕੇ ਆਏ ਹੋ, ਕਾਂਗਰਸ ਦੀ ਕੀ ਪਲੈਨਿੰਗ ਹੈ?
ਬੇਨਤੀ ਹੈ ਵਿਵੇਕ ਜੀ, ਬਈ ਜਿੱਥੇ ਤੱਕ ਸਿਟਿੰਗ ਐਮਪੀ ਦਾ ਤਾਲੁਕ ਹੈ, ਅਜੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਬਈ ਕਿਸੇ ਦੀ ਟਿਕਟ ਨਹੀਂ ਇੱਧਰ ਉੱਧਰ ਹੋਊਗੀ, ਕੱਟੀ ਨਹੀਂ ਜਾਊਗੀ, ਤੇ ਮੈਨੂੰ ਵੀ ਯਕੀਨ ਹੈ ਵੀ ਮੇਰੀ ਟਿਕਟ ਵੀ ਉਹਨਾਂ ਐਮਪੀ ਦੇ ਵਿੱਚ ਹੀ ਹੈ ਜਿਹੜੇ ਸਿਟਿੰਗ ਐਮਪੀ ਹੈਗੇ ਨੇ। ਦੂਜੀ ਗੱਲ ਇਹ ਰਹੀ ਹੈ ਬਈ ਇਹ ਬੜਾ ਰੌਚਕ ਮੁਕਾਬਲਾ ਹੈਗਾ, ਕਿਉਂਕਿ ਹੰਸਰਾਜ ਹੰਸ ਵੀ ਰਾਜ ਗਾਇਕ ਨੇ, ਕਰਮਜੀਤ ਅਨਮੋਲ ਜਿਹੜੇ ਹੈਗੇ ਨੇ ਉਹ ਵੀ ਫਿਲਮੀ ਕਲਾਕਾਰ ਨੇ ਤੇ ਬਹੁਤ ਅੱਛੇ ਸਿੰਗਰ ਨੇ। ਹਾਂਜੀ, ਮੈਂ ਪਹਿਲਾਂ ਉੱਥੇ ਸੇਵਾ ਕਰ ਰਿਹਾ ਇਸ ਵੇਲੇ, ਤੇ ਇਹ ਤਾਂ ਹੁਣ ਲੋਕਾਂ ਨੇ ਦੇਖਣਾ, ਲੋਕਾਂ ਦੇ ਹੱਥ ਦੀ ਗੱਲ ਹੈ, ਕਿਉਂਕਿ ਇਹ ਲੋਕ ਰਾਜ ਹੈ, ਮਰਜ਼ੀ ਤਾਂ ਲੋਕਾਂ ਦੀ ਚੱਲਣੀ ਹੈ। ਇੱਥੇ ਮੇਰੀ ਜਾਂ ਹੰਸਰਾਜ ਜੀ ਦੀ ਜਾਂ ਅਨਮੋਲ ਦੀ ਮਰਜ਼ੀ ਤਾਂ ਨਹੀਂ ਚੱਲਣੀ।
ਤਾਂ ਤੁਸੀਂ ਕਿਹਾ ਕਿ ਲੋਕਾਂ ਨੇ ਦੇਖਣਾ ਹੈ, ਲੋਕਾਂ ਦਾ ਫੈਸਲਾ ਹੋਣਾ ਹੈ। ਤੁਸੀਂ ਤਿਆਰ ਹੋ? ਮੁਕਾਬਲਾ ਜਿਹੜਾ ਵਾ ਪਿਛਲੇ ਸਾਲ ਪਿਛਲੀ ਵਾਰ ਦੇ ਨਾਲ ਅਲੱਗ ਜਿਹਾ ਹੋਣ ਵਾਲਾ, ਕਲਾਕਾਰ ਵਰਸਿਸ ਕਲਾਕਾਰ ਵਰਸਿਸ ਕਲਾਕਾਰ ਅਗਰ ਮੁਕਾਬਲਾ ਹੁੰਦਾ ਤਾਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਹਨੂੰ ਦੋ ਨਜ਼ਰਾਂ ਨਾਲ ਦੇਖਦਾ। ਪਹਿਲੀ ਨਜ਼ਰ ਇਹ ਹੈ ਵੀ ਮੈਂ 5 ਸਾਲ ਸੇਵਾ ਕੀਤੀ ਹੈ, ਅਗਰ ਮੇਰੀ ਸੇਵਾ ਲੋਕਾਂ ਨੂੰ ਕਬੂਲ ਹੈ, ਹਾਂਜੀ, ਅਗਰ ਉਹਨਾਂ ਨੇ ਪ੍ਰਵਾਨ ਕਰ ਲਈ ਹੈ ਤਾਂ ਲੋਕ ਮੈਨੂੰ ਫਿਰ ਨਿਵਾਜਣਗੇ, ਮੈਨੂੰ ਫਿਰ ਪਿਆਰ ਦੇਣਗੇ, ਫਿਰ ਸਤਿਕਾਰ ਦੇਣਗੇ। ਜੇ ਮੇਰੀ ਸੇਵਾ 'ਚ ਕਮੀਆਂ ਤਾਂ ਰਹਿ ਜਾਂਦੀਆਂ ਨੇ, ਜੇ ਕੋਈ ਸੇਵਾ ਕਰਦਾ ਹੈ ਕਮੀ ਤਾਂ ਰਹਿ ਹੀ ਜਾਂਦੀ ਹੁੰਦੀ ਹੈ।
ਪਰ ਜਿੰਨੀ ਕੁ ਸੇਵਾ ਕੀਤੀ ਹੈ, ਜੇ ਉਹਨਾਂ ਨੂੰ ਪ੍ਰਵਾਨ ਹੈ ਤਾਂ ਉਹ ਜ਼ਰੂਰ ਮੇਰੀ ਪਿੱਠ 'ਤੇ ਹੱਥ ਰੱਖਣਗੇ। ਮੈਨੂੰ ਯਕੀਨ ਹੈ ਮੇਰੇ ਫਰੀਦਕੋਟ ਕੰਸਟੀਚੁਐਂਸੀ ਦੇ ਜਿਹੜੇ ਵੋਟਰ ਨੇ, ਪਾਰਲੀਮੈਂਟ ਕੰਸਟੀਚੁਐਂਸੀ ਦੇ, ਮੈਨੂੰ ਯਕੀਨ ਹੈ ਪਹਿਲਾਂ ਵੀ ਉਹਨਾਂ ਨੇ ਬਹੁਤ ਪਿਆਰ ਦਿੱਤਾ, ਹੁਣ ਵੀ ਮੈਨੂੰ ਪਿਆਰ ਦੇਣਗੇ।
ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਅਗਰ ਕਾਂਗਰਸ ਤੁਹਾਨੂੰ ਟਿਕਟ ਦਿੰਦੀ ਹੈ, ਤੁਸੀਂ ਕਿਹਾ ਕਿ ਤੁਹਾਨੂੰ ਭਰੋਸਾ ਜਤਾਇਆ ਗਿਆ ਕਿ ਸਿਟਿੰਗ ਐਮਪੀਆਂ ਦੀ ਟਿਕਟ ਨਹੀਂ ਕੱਟੀ ਗਈ, ਅਗਰ ਉਮੀਦਵਾਰ ਬਣਾਉਂਦੀ ਹੈ ਤੇ ਤੁਸੀਂ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਦੇ ਤੁਸੀਂ ਬਹੁਤ ਨਜ਼ਦੀਕੀ ਰਹੇ ਹੋ, ਤੇ ਦੂਜੇ ਪਾਸੇ ਹੰਸਰਾਜ ਹੰਸ ਨੇ, ਬੀਜੇਪੀ ਵੀ ਬੜੇ ਅਗਰੈਸਿਵ ਮੂਡ ਦੇ ਵਿੱਚ ਇਸ ਵਾਰ ਲੋਕ ਸਭਾ ਚੋਣਾਂ ਪੰਜਾਬ ਵਿੱਚ ਲੜਨ ਜਾ ਰਹੀ ਹੈ।
ਮੈਂ ਆਪ ਜੀ ਦੀ ਗੱਲ ਨੂੰ ਸਮਝਦਾ। ਜਿੱਥੇ ਤੱਕ ਪੰਜਾਬ 'ਚ ਆਮ ਆਦਮੀ ਦੀ ਸਰਕਾਰ ਦਾ ਤਾਲੁਕ ਹੈ, ਹਿਮਾਚਲ ਦੇ ਵਿੱਚ ਬੀਜੇਪੀ ਦੀ ਸਰਕਾਰ ਸੀਗੀ, ਉੱਥੇ ਕਾਂਗਰਸ ਆ ਗਈ ਹੈ। ਇਸ ਕਰਕੇ ਲੋਕਾਂ ਦੀ ਗੱਲ ਹੈ, ਲੋਕ ਰਾਜ ਹੈ, ਲੋਕਾਂ ਦੇ ਹੱਥ 'ਚ ਗੱਲ ਹੈ, ਇਹ ਕਿਸੇ ਸਰਕਾਰ ਦੇ ਹੱਥ 'ਚ ਗੱਲ ਨਹੀਂ ਹੁੰਦੀ ਹੈ।
ਤੁਸੀਂ ਮੁਕਾਬਲਾ ਕਿਸ ਨਾਲ ਦੇਖਦੇ ਹੋ?
ਨਹੀਂ, ਮੇਰਾ ਮੁਕਾਬਲਾ ਦੇਖੋ ਦੋਨੋਂ ਹੀ ਕਲਾਕਾਰ ਨੇ, ਹੈਂ, ਇੱਕ ਵੱਡਾ ਕਲਾਕਾਰ ਹੈ, ਇੱਕ ਮੈਥੋਂ ਛੋਟਾ ਕਲਾਕਾਰ ਹੈ। ਮੈਂ ਦੋਹਾਂ ਦੇ ਸਤਿਕਾਰ ਵੀ ਕਰਦਾ, ਕਿਉਂਕਿ ਜਿਹੜੇ ਕਲਾਕਾਰ ਨੂੰ ਪਿਆਰ ਕਰਦੇ ਨੇ, ਕਲਾ ਨੂੰ ਪਿਆਰ ਕਰਦੇ ਨੇ ਜਿਹੜੇ ਲੋਕ, ਉਹ ਸਾਰਿਆਂ ਦਾ ਸਤਿਕਾਰ ਕਰਦੇ ਨੇ। ਮੇਰਾ ਕੰਮ ਲੋਕਾਂ ਨੇ ਦੇਖਿਆ ਹੋਇਆ, ਇਸ ਕਰਕੇ ਮੈਂ ਸਮਝਦਾ ਵੀ ਲੋਕ ਮੈਨੂੰ ਨਿਵਾਜਣਗੇ, ਮੈਨੂੰ ਪਿਆਰ ਦੇਣਗੇ।
ਕਲਾਕਾਰੀ ਤੇ ਰਾਜਨੀਤੀ ਇੱਕ ਅਲੱਗ-ਅਲੱਗ ਖੇਤਰ ਨੇ, ਪਰ ਫਰੀਦਕੋਟ ਦੇ ਵਿੱਚ ਕਲਾਕਾਰੀ ਵੀ ਦੇਖਣ ਨੂੰ ਮਿਲੇਗੀ ਤੇ ਰਾਜਨੀਤੀ ਵੀ ਦੇਖਣ ਨੂੰ ਮਿਲੇਗੀ। ਹਰ ਤਰ੍ਹਾਂ ਦੇ ਦਾਅ ਪੇਚ ਜਿਹੜੇ ਖੇਡੇ ਜਾਣਗੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕੀ ਤਿਆਰੀ ਹੈ ਤੁਹਾਡੀ?
ਮੇਰੀ ਕਲਾਕਾਰੀ ਤਾਂ ਲੋਕਾਂ ਨੇ ਬਹੁਤ ਦੇਖੀ ਹੈ, ਬਹੁਤ ਜ਼ਿਆਦਾ, ਕਿਉਂਕਿ ਮੈਂ ਮਾਲਵੇ ਦਾ ਹੀ ਗਵੱਈਆ। ਮਾਲਵੇ 'ਚ ਉਹਨਾਂ ਨੇ ਮੇਰਾ ਮਤਲਬ ਬਹੁਤ ਪ੍ਰੋਗਰਾਮ ਦੇਖੇ ਨੇ ਬਹੁਤ। ਮਤਲਬ ਕਹਿਣ ਦਾ ਇਹ ਹੈ ਵੀ ਮੈਨੂੰ 40-45 ਸਾਲ ਹੋ ਗਏ ਨੇ ਸੇਵਾ ਕਰਦੇ ਨੂੰ। ਹਾਂਜੀ, ਉਹਨਾਂ ਨੇ ਸੇਵਾ ਪ੍ਰਵਾਨ ਕੀਤੀ ਹੈ, ਇਸੇ ਕਰਕੇ ਪਿਛਲੀ ਵਾਰੀ ਮੈਨੂੰ 84,000 ਵੋਟਾਂ ਤੋਂ ਜਿਤਾਇਆ, ਜੇ ਸੇਵਾ ਪ੍ਰਵਾਨ ਕੀਤੀ ਹੈ। ਹਾਲਾਂਕਿ ਆਪ ਜੀ ਨੂੰ ਪਤਾ ਮੈਂ ਲੁਧਿਆਣਾ ਦਾ ਰਹਿਣ ਵਾਲਾ ਅਤੇ ਫਰੀਦਕੋਟ ਇੱਥੋਂ 125 ਕਿਲੋਮੀਟਰ ਹੈ। ਹਾਂਜੀ, ਫਿਰ ਵੀ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ। ਮੈਨੂੰ ਹੁਣ ਵੀ ਉਹਨਾਂ 'ਤੇ ਭਰੋਸਾ ਹੈ ਕਿ ਮੈਨੂੰ ਪਿਆਰ ਦੇਣਗੇ।
ਤੁਸੀਂ ਕਹਿ ਰਹੇ ਹੋ ਲੋਕ ਤੁਹਾਨੂੰ ਪਿਆਰ ਦੇਣਗੇ, ਪਰ ਤੁਹਾਡੇ ਹਲਕੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ Punjab Tak ਦੀ ਟੀਮ ਨੇ, ਉਹਨਾਂ ਨੇ ਕਾਫੀ ਨਾਰਾਜ਼ਗੀਆਂ ਤੁਹਾਡੇ ਨਾਲ ਹੈਗੇ। ਕਹਿੰਦੇ Muhammad Sadiq ਜੋ ਹਲਕੇ ਦਾ ਵਿਕਾਸ ਕਰਨਾ ਚਾਹੀਦਾ ਸੀਗਾ ਉਹ ਵਿਕਾਸ ਕਰ ਨਹੀਂ ਪਾਏ, ਕੋਈ ਵੱਡਾ ਪ੍ਰੋਜੈਕਟ ਲੈ ਕੇ ਆ ਨਹੀਂ ਪਾਏ ਤੇ ਕਈ ਕਮੀਆਂ ਜਿਹੜੀਆਂ ਵਾ ਲੋਕਾਂ ਵੱਲੋਂ ਗਿਣਾਈਆਂ ਗਈਆਂ। ਕਿਸ ਤਰ੍ਹਾਂ ਦੇਖਦੇ ਹੋ, ਅਗਰ ਲੋਕਾਂ ਦਾ ਇਹੀ ਰਵੱਈਆ ਰਿਹਾ ਤੇ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਸਥਿਤੀ ਰਹੇਗੀ?
ਵਿਵੇਕ ਜੀ, ਕਿਉਂਕਿ ਮੈਂ ਆਪੋਜੀਸ਼ਨ ਦਾ ਸਾਂਸਦ ਹਾਂ, ਮੈਂਬਰ ਪਾਰਲੀਮੈਂਟ ਆਪੋਜੀਸ਼ਨ ਦਾ ਹਾਂ। ਆਪੋਜੀਸ਼ਨ ਵਾਲੇ ਸਰਕਾਰ ਤੋਂ ਮੰਗ ਕਰ ਸਕਦੇ ਨੇ, ਮਨਾਉਣ ਦੀ ਜਿਹੜੀ ਗੱਲ ਹੈ ਉਹ ਸਰਕਾਰ ਦੀ ਆਪਣੀ ਮਰਜ਼ੀ ਹੈ ਵੀ ਉਹ ਮੰਨਦੀ ਹੈ ਕਿ ਨਹੀਂ ਮੰਨਦੀ। ਮੈਂ ਪ੍ਰੋਜੈਕਟ ਜਿਹੜੇ ਮੰਗੇ ਸੀਗੇ ਉਹਨਾਂ ਵਿੱਚੋਂ ਇੱਕ ਦਾ ਤਾਂ ਸਰਵੇ ਵੀ ਹੋ ਚੁੱਕਿਆ, ਮੋਗੇ ਤੋਂ ਲੈ ਕੇ ਕੋਟਕਪੂਰੇ ਦਾ ਰੇਲਵੇ ਟਰੈਕ ਦਾ ਸਰਵੇ ਵੀ ਹੋ ਚੁੱਕਿਆ, ਸਟੇਸ਼ਨਾਂ ਦੇ ਨੰਬਰ ਵੀ ਮਤਲਬ ਚਿੰਨ੍ਹ ਵੀ ਲੱਗ ਚੁੱਕੇ ਨੇ, ਇੱਥੇ ਇੱਥੇ ਬਣਨਗੇ। ਪਰ ਕਿਉਂਕਿ ਸਰਕਾਰ ਦੂਜੀ ਹੈ, ਇਹ ਸਾਡਾ ਤਾਂ ਉਹਨਾਂ ਨੇ ਇਹਦਾ ਕਰੋਨਾ ਦਾ ਨਾਂ ਲੈ ਕੇ 10 ਕਰੋੜ ਰੁਪਈਆ ਮਾਰ ਲਿਆ 2 ਸਾਲਾਂ 2 ਬਰਸਾਂ ਦਾ।
MP land fund.
MP land fund 10 crore. ਹਾਂਜੀ।
ਤੁਸੀਂ ਕਹਿ ਰਹੇ ਹੋ ਸਰਕਾਰ ਦੂਜੀ ਆ, ਪਰ ਕਾਂਗਰਸ ਦੀ ਸਰਕਾਰ ਰਹੀ ਹੈ 17 ਤੋਂ ਲੈ ਕੇ 22 ਤੱਕ, ਉਹਦੇ ਚ 19 ਚ ਤੁਸੀਂ ਐਮਪੀ ਬਣਦੇ ਹੋ। 3 ਸਾਲ ਕਾਂਗਰਸ ਰਾਜ ਵੀ ਰਿਹਾ ਵਾ ਪੰਜਾਬ ਦੇ ਵਿੱਚ, ਬੇਸ਼ੱਕ ਹੁਣ ਆਮ ਆਦਮੀ ਪਾਰਟੀ ਦਾ ਰਾਜ ਆ। ਉਹ ਕਾਂਗਰਸ ਰਾਜ ਦੇ ਵਿੱਚ ਵੀ ਕਹਿੰਦੇ ਕਿ ਮੁਹੰਮਦ ਸਦੀਕ ਜਿਹੜਾ ਵਾ ਕੋਈ ਵੱਡਾ ਪ੍ਰੋਜੈਕਟ ਜਾਂ ਕੋਈ ਵੱਡਾ ਕੰਮ ਨਹੀਂ ਕਰ ਪਾਏ ਫਰੀਦਕੋਟ ਦੇ ਲੋਕਾਂ ਵਾਸਤੇ।
ਦੇਖੋ, ਮੇਰੀ ਗੱਲ ਸੁਣੋ, ਵੱਡੇ ਪ੍ਰੋਜੈਕਟ ਦੀ ਗੱਲ ਹੈ, ਨਾ ਤਾਂ ਪੰਜਾਬ ਸਰਕਾਰ ਇੰਡਸਟਰੀ ਲਾ ਸਕਦੀ ਹੈ, ਹਾਂਜੀ, ਨਾ ਹੀ ਪੰਜਾਬ ਸਰਕਾਰ ਕਿਸੇ ਇੰਡਸਟਰੀ ਦਾ ਲਾਇਸੈਂਸ ਕਿਸੇ ਨੂੰ ਦੇ ਸਕਦੀ ਹੈ। ਇੱਥੇ ਜਿਹੜੇ ਲੋਕਲ ਕੰਮ ਨੇ, ਉਹਦੇ ਵਿੱਚ ਪਹਿਲਾਂ 36 ਕਰੋੜ ਰੁਪਈਆ ਮੈਂ ਜੈਤੋ ਨੂੰ ਲੈ ਕੇ ਗਿਆ, ਹਾਂਜੀ। ਉਸ ਤੋਂ ਮਗਰੋਂ ਹੁਣੇ ਪਿੱਛੇ ਜਿਹੇ 11 ਕਰੋੜ ਰੁਪਈਆ ਫਿਰ ਮੈਂ ਪੰਜਾਬ ਸਰਕਾਰ ਤੋਂ ਹੀ ਲੈ ਕੇ ਦਿੱਤਾ ਮੰਡੀ ਨੂੰ। ਪਿੰਡਾਂ ਦੇ ਵਿੱਚ ਜੋ ਵਿਕਾਸ ਹੋਇਆ, ਜੋ ਕੀਤਾ ਐਮਪੀ ਲੈਡ ਫੰਡ ਦੇ ਵਿੱਚ ਵੀ ਤੇ ਪੰਜਾਬ ਸਰਕਾਰ ਦੇ ਪੈਸੇ ਨਾਲ ਵੀ, ਹਾਂਜੀ, ਉਹ ਪਿੰਡਾਂ ਦੇ ਲੋਕਾਂ ਤੋਂ ਜਾ ਕੇ ਪੁੱਛ ਲਵੋ। ਹਾਂ, ਇਹ ਗੱਲ ਜ਼ਰੂਰ ਹੈ ਬਈ ਜਿੱਥੇ ਚਾਰ ਦੋਸਤ ਹੁੰਦੇ ਨੇ, ਉੱਥੇ ਦੋ ਨੁਕਤਾਚੀਨੀ ਵੀ ਕਰਨ ਵਾਲੇ ਵੀ ਹੁੰਦੇ ਨੇ। ਤੋ ਇਸ ਗੱਲ ਦੀ ਮੈਂ ਸਮਝਦਾ ਵੀ ਇਹ ਆਮ ਤੌਰ 'ਤੇ ਹੁੰਦਾ, ਸਾਰਿਆਂ ਨੂੰ ਤਾਂ ਰੱਬ ਵੀ ਖੁਸ਼ ਨਹੀਂ ਕਰ ਸਕਦਾ। ਮੈਂ ਤਾਂ ਇੱਕ ਇਨਸਾਨ ਹਾਂ, ਹਾਂਜੀ, ਔਰ ਸੇਵਾਦਾਰ ਹਾਂ ਤੇ ਇੰਨਾ ਬਈ ਮੈਂ ਜਿੰਨੀ ਕੁ ਮੇਰੀ ਮਤਲਬ ਤਾਕਤ ਹੈ ਜੀ, ਜਿੰਨੀ ਕੁ ਮੇਰੀ ਸਮਰੱਥਾ ਸੀਗੀ ਜਾਂ ਹੈ, ਮੈਂ ਉਹਦੇ ਮੁਤਾਬਕ ਕੰਮ ਕਰ ਰਿਹਾ। ਮੇਰੇ ਕੋਲੋਂ ਕਦੇ ਕੋਈ ਨਿਰਾਸ਼ ਨਹੀਂ ਗਿਆ। ਜਿਹੜਾ ਕੰਮ ਕੋਈ ਕਿਸੇ ਦਾ ਪਰਸਨਲੀ ਹੋਇਆ, ਉਹ ਵੀ ਜੇ ਮੈਂ ਕਰ ਸਕਿਆ, ਮੈਂ ਜ਼ਰੂਰ ਕੀਤਾ। ਅੱਜ ਤੱਕ ਨਾ ਮੈਂ ਕਿਸੇ ਨੂੰ ਲਾਰਾ ਲਾਇਆ, ਨਾ ਮੈਂ ਕਿਸੇ ਨਾਲ ਚੀਟਿੰਗ ਕੀਤੀ ਹੈ ਤੇ ਨਾ ਹੀ ਮੈਂ ਵਾਅਦਾ ਖਿਲਾਫੀ ਕੀਤੀ ਹੈ। ਮੈਂ ਇੱਕ ਸਾਫ ਸੁਥਰਾ ਜਿਹਾ ਸੇਵਾਦਾਰ ਹਾਂ। ਜਿਹੜਾ ਕੰਮ ਹੋ ਸਕੇ ਉਹਦੇ ਵਾਸਤੇ ਮੈਂ ਹਾਂ ਕਰ ਦਿੰਦਾ ਹੁੰਦਾ, ਜਿਹੜਾ ਨਹੀਂ ਹੋ ਸਕੇ ਉਹਦੇ ਵਾਸਤੇ ਮੈਂ ਮਾਫੀ ਮੰਗ ਲੈਂਦਾ। ਹੁਣ ਇਹਦੇ ਵਿੱਚ ਜੇ ਕੋਈ ਬਲ ਫਰੇਬ ਹੈਗਾ, ਹਾਂਜੀ, ਤਾਂ ਤੁਸੀਂ ਆਪ ਸਿਆਣੇ।
ਇਹ ਤਾਂ ਲੋਕਾਂ ਦੀ ਗੱਲ ਹੋ ਗਈ, ਤੁਹਾਡੀ ਆਪਣੀ ਹੀ ਪਾਰਟੀ ਦੇ ਕਈ ਚਿਹਰੇ ਜਿਹੜੇ ਨੇ ਐਮਪੀ ਟਿਕਟ ਲੈਣ ਵਾਸਤੇ ਪੂਰੀਆਂ ਦਾਅਵੇਦਾਰੀਆਂ ਜਤਾ ਰਹੇ ਨੇ, ਆਪਣਾ ਜਿਹੜਾ ਵਾ ਸ਼ਕਤੀ ਪ੍ਰਦਰਸ਼ਨ ਵੀ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਦੀ ਦਾਅਵੇਦਾਰੀਆਂ 'ਚ ਕਿੰਨਾ ਕੁ ਦਮ ਹੈ, ਕਾਂਗਰਸ ਦੇ ਨਾਲ ਤੁਹਾਡੀ ਕਿੰਨੀ ਕੁ ਸਾਂਝ ਹੈ ਕਿ ਦੁਬਾਰਾ ਤੁਹਾਨੂੰ ਜਿਹੜਾ ਵਾ ਦੁਬਾਰਾ ਟਿਕਟ ਮਿਲੇਗੀ?
ਵਿਵੇਕ ਜੀ, ਦਾਅਵੇਦਾਰੀ ਦੀ ਗੱਲ ਇਹ ਹੈ, ਜਿਹੜੇ ਕਾਂਗਰਸ ਦੇ ਮਤਲਬ ਸਾਡੇ ਲੋਕ ਉੱਥੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਇਹ ਲੋਕ ਰਾਜ ਹੈ, ਹਰ ਬੰਦੇ ਦਾ ਹੱਕ ਹੈ, ਹੱਕ ਬਣਦਾ ਵੀ ਹੈ, ਹਾਂਜੀ, ਜ਼ਰੂਰ ਉਹਨਾਂ ਨੂੰ ਆਪਣਾ ਹੱਕ ਜਤਾਉਣਾ ਚਾਹੀਦਾ ਔਰ ਜਿਹਨੂੰ ਟਿਕਟ ਮਿਲੂਗੀ, ਹਾਂਜੀ, ਪਾਰਟੀ ਉਹਦੀ ਮਦਦ ਕਰੂਗੀ।
ਅਗਰ ਪਾਰਟੀ ਤੁਹਾਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਲੜੋਗੇ, ਅਗਰ ਪਾਰਟੀ ਉਮੀਦਵਾਰ ਨਹੀਂ ਬਣਾਉਂਦੀ ਤਾਂ ਮੁਹੰਮਦ ਸਦੀਕ ਦੀ ਕੀ ਰਣਨੀਤੀ ਰਹੇਗੀ? ਮੁੱਖ ਮੰਤਰੀ ਨਾਲ ਵੀ ਨਜ਼ਦੀਕੀਆਂ, ਕਿਉਂਕਿ ਅੱਜ ਕੱਲ੍ਹ ਕਈ ਜਿਹੜਾ ਵਾ ਦੌਰ ਚੱਲਿਆ, ਤੁਹਾਡੇ ਵੀ ਚਰਚਾਵਾਂ ਚੱਲਦੀਆਂ ਰਹੀਆਂ ਸੀਗੀਆਂ ਕਿ ਦੂਜੀ ਪਾਰਟੀ ਜੁਆਇਨ ਕਰ ਸਕਦੇ ਹੋ।
ਦੇਖੋ, ਚਰਚਾ ਦੀ ਗੱਲ ਹੋਰ ਹੁੰਦੀ ਹੈ, ਹਾਂਜੀ, ਤੇ ਜੁਆਇਨਿੰਗ ਦੀ ਗੱਲ ਹੋਰ ਹੁੰਦੀ ਹੈ। ਤੇ ਮੈਂ ਤਾਂ ਮੇਰਾ ਖਿਆਲ ਹੈ ਕਦੇ ਇਸ ਕਿਸਮ ਦੀ ਕਿਸੇ ਨਾਲ ਸਲਾਹ ਮਸ਼ਵਰਾ ਕੀਤਾ ਨਹੀਂ ਹੈ ਤੇ ਨਾ ਹੀ ਮੇਰੇ ਕਦੇ ਦਿਮਾਗ 'ਚ ਆਇਆ ਹੈਗਾ। ਮੈਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਤੋਂ ਲੈ ਕੇ ਹੁਣ ਤੱਕ ਮੈਂ ਕਾਂਗਰਸ ਦੀ ਸੇਵਾ ਕਰਦਾ ਆ ਰਿਹਾ। ਸਭ ਤੋਂ ਪਹਿਲਾਂ ਮੈਂ ਪੰਡਿਤ ਜੀ ਦੀ ਸਟੇਜ 'ਤੇ ਗਾਇਆ ਸੀਗਾ, ਉਹ ਉਹਨਾਂ ਦਾ ਆਖਰੀ ਵਿਜ਼ਿਟ ਸੀਗਾ ਪੰਜਾਬ ਦਾ, ਰਾਜਪੁਰੇ ਆਏ ਸੀਗੇ, ਉਦੋਂ ਤੋਂ ਮੈਂ ਲੱਗਿਆ ਹੋਇਆ। ਤੇ ਮਤਲਬ ਕਹਿਣ ਦਾ ਵੀ ਕਾਂਗਰਸ ਦਿਲ ਦਿਮਾਗ ਤੇ ਅਤੇ ਸੋਚ 'ਚ ਕਾਂਗਰਸ ਦੀਆਂ ਨੀਤੀਆਂ ਮੇਰੀ ਸੋਚ 'ਚ ਹੈਗੀਆਂ ਨੇ। ਉਸ ਤੋਂ ਮਗਰੋਂ ਮੈਂ ਗਿਆਨੀ ਜ਼ੈਲ ਸਿੰਘ ਜੀ ਦੇ ਜਦੋਂ ਮੁੱਖ ਮੰਤਰੀ ਰਹੇ ਨੇ, ਜਦੋਂ ਉਹ ਹੋਮ ਮਿਨਿਸਟਰ ਰਹੇ ਨੇ ਉਦੋਂ ਵੀ, ਮੁੱਖ ਮੰਤਰੀ ਰਹੇ ਨੇ ਉਦੋਂ ਵੀ, ਜਦੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਸੀਗੇ ਉਦੋਂ ਵੀ, ਉਸ ਤੋਂ ਮਗਰੋਂ ਸਰਦਾਰ ਬੇਅੰਤ ਸਿੰਘ ਜੀ ਨਾਲ। ਮੇਰਾ ਮਤਲਬ ਕਹਿਣ ਦਾ ਵੀ ਮੈਂ ਕਾਂਗਰਸ ਦਾ ਇੱਕ ਵਰਕਰ ਹਾਂ ਔਰ ਇਸੇ ਕਰਕੇ ਮੈਨੂੰ ਪਹਿਲਾਂ ਭਦੌੜ ਤੋਂ MLA ਦੀ ਟਿਕਟ ਦਿੱਤੀ, ਉਸ ਤੋਂ ਮਗਰੋਂ ਮੈਨੂੰ ਫਰੀਦਕੋਟ ਤੋਂ MP ਦੀ ਟਿਕਟ ਦਿੱਤੀ ਔਰ ਲੋਕਾਂ ਨੇ ਮੈਨੂੰ ਦੋਨੋਂ ਜਗ੍ਹਾ ਪਿਆਰ ਦਿੱਤਾ, ਨਵਾਜਿਆ। ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਮੈਨੂੰ ਹੁਣ ਵੀ ਆਸ ਹੈ ਵੀ ਐਤਕੀ ਵੀ ਮੇਰੇ ਸਿਰ 'ਤੇ ਹੱਥ ਰੱਖਣਗੇ, ਮੇਰੀ ਪਿੱਠ 'ਤੇ ਹੱਥ ਰੱਖਣਗੇ, ਮੈਨੂੰ ਪੂਰਾ ਯਕੀਨ ਹੈ।
ਤਾਂ ਆਪਣੇ ਸ਼ਬਦਾਂ ਦੇ ਵਿੱਚ ਦੋ ਸ਼ਬਦਾਂ ਦੇ ਨਾਲ ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਆਪਣੇ ਜਿਹੜੇ ਤੁਹਾਡੇ ਕਲਾਕਾਰੀ ਵਾਲੇ ਸ਼ਬਦ ਕਹਿ ਲਓ?
ਨਹੀਂ, ਦੇਖੋ, ਸ਼ਬਦ ਤਾਂ ਉਹੀ ਹੁੰਦੇ ਨੇ, ਪੰਜਾਬੀ ਭਾਸ਼ਾ ਹੈ, ਪੰਜਾਬੀ ਭਾਸ਼ਾ ਦੇ ਵਿੱਚ ਉਹੀ ਸ਼ਬਦ ਹੁੰਦੇ ਨੇ। ਕਲਾਕਾਰੀ ਦੀ ਗੱਲ ਇਹ ਹੈ, ਲੋਕਾਂ ਨੂੰ ਪਤਾ ਵੀ ਮੈਂ ਇੱਕ ਲੋਕਾਂ ਦਾ ਕਲਾਕਾਰ ਹਾਂ, ਲੋਕ ਗਾਇਕ ਹਾਂ। ਪਿਛਲੀ ਵਾਰੀ ਵੀ ਲੋਕਾਂ ਨੇ ਇਹੀ ਸਮਝ ਕੇ ਵੀ ਨਹੀਂ ਯਾਰ, ਇਹਦੇ ਤੱਕ ਸਾਡੀ ਅਪਰੋਚ ਹੈ, ਇਹਨੂੰ ਜਦੋਂ ਚਾਹੀਏ ਇਹਨੂੰ ਬਾਹੋਂ ਫੜ ਕੇ ਕਿਤੇ ਵੀ ਲਿਜਾ ਸਕਦੇ ਹਾਂ, ਜਦੋਂ ਚਾਹੀਏ ਟੈਲੀਫੋਨ, ਮੈਂ ਕਦੇ ਟੈਲੀਫੋਨ ਬੰਦ ਨਹੀਂ ਕੀਤਾ ਹੈਗਾ, ਨਾ ਹੀ ਮੈਂ ਕਦੇ ਆਪਣੇ ਪੀਏ ਨੂੰ ਫੜਾਇਆ ਹੈ ਜੀ। ਮੈਂ ਲੋਕਾਂ ਨਾਲ ਮੇਰਾ ਸੰਪਰਕ ਹੈ। ਮੈਂ ਤਾਂ ਆਪ ਜੀ ਨੂੰ ਸੱਚੀ ਗੱਲ ਦੱਸਦਾ, ਇਹ ਤੁਹਾਨੂੰ ਲੋਕ ਵੀ ਦੱਸ ਦੇਣਗੇ।
ਗੱਲਬਾਤ ਹੋਈ ਤੁਹਾਡੀ ਹੰਸਰਾਜ ਹੰਸ ਨਾਲ ਜਾਂ ਕਰਮਜੀਤ ਅਨਮੋਲ ਨਾਲ ਜਦੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ? ਕੋਈ ਫੋਨ ਆਉਂਦਾ? ਕਿਉਂਕਿ ਤੁਹਾਡੀ ਕਾਫੀ ਸਾਂਝ ਰਹੀ ਹੈ ਦੋਨੋਂ ਕਲਾਕਾਰਾਂ ਦੇ ਨਾਲ, ਪੰਜਾਬੀ ਇੰਡਸਟਰੀ ਨਾਲ ਜੁੜੇ ਰਹੇ ਹੋ ਤੁਸੀਂ।
ਨਹੀਂ, ਉਸ ਤੋਂ ਜਦੋਂ ਉਹਨਾਂ ਨੂੰ ਟਿਕਟ ਮਿਲੀ ਹੈ, ਉਸ ਤੋਂ ਮਗਰੋਂ ਮੇਰਾ ਮੇਲ ਨਹੀਂ ਹੋਇਆ ਹੈਗਾ ਹੈ ਜੀ। ਹੁਣ ਤਾਂ ਮੇਲ ਮੈਂ ਸਮਝਦਾ ਵੀ ਸ਼ਾਇਦ ਹਲਕੇ 'ਚ ਤੁਰਦਿਆਂ ਫਿਰਦਿਆਂ ਕਦੇ ਹੋ ਜਾਵੇ ਤਾਂ ਹੋ ਜਾਵੇ, ਜਾਂ ਫਿਰ ਰਿਜ਼ਲਟ ਤੋਂ ਬਾਅਦ ਮੇਲ ਹੋ ਜਾਵੇ, ਅਤੇ ਹਾਲੇ ਕੋਈ ਮੇਲ ਹੋਇਆ ਨਹੀਂ।
ਤਿਆਰੀ ਪੂਰੀ ਹੈ?
ਤਿਆਰੀ ਪੂਰੀ ਹੈ ਜੀ। ਦੇਖੋ, ਮੇਰੀ ਗੱਲ ਸੁਣੋ, ਕਿਉਂਕਿ ਮੈਂ ਸਾਡੀ ਪੂਰਵ ਅਧਿਅਕਸ਼ਾ ਸਤਿਕਾਰਯੋਗ ਮੈਡਮ ਸੋਨੀਆ ਜੀ ਨੂੰ ਮਿਲੇ ਸੀਗੇ, ਹਾਂਜੀ, ਉਹਨਾਂ ਨੇ ਯਕੀਨ ਦਿਵਾਇਆ ਵੀ ਫਿਕਰ ਨਾ ਕਰੋ, ਅਸੀਂ ਕੋਈ ਅਦਲਾ ਬਦਲੀ ਨਹੀਂ ਕਰ ਰਹੇ।
ਸੁਣਿਆ। ਇੱਕ ਮੇਰਾ ਲਾਸਟ ਸਵਾਲ ਹੈ, ਮੁੱਖ ਮੰਤਰੀ ਨਾਲ ਤੁਹਾਡੀ ਬੜੀ ਸਾਂਝ ਰਹੀ ਹੈ, ਮੁੱਖ ਮੰਤਰੀ ਐਸੇ ਘਰ ਦੇ ਵਿੱਚ ਰਹਿੰਦੇ ਵੀ ਰਹੇ ਨੇ ਜਦੋਂ ਕਲਾਕਾਰ ਹੁੰਦੇ ਸੀਗੇ। ਪ੍ਰਤਾਪ ਸਿੰਘ ਬਾਜਵਾ ਜਿਹੜੇ ਤੁਹਾਡੇ ਕਾਂਗਰਸ ਪਾਰਟੀ ਦੇ LOP ਨੇ, ਉਹ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੂੰ ਟੀਚਰ ਕਰਦੇ ਨੇ ਕਿ 100 ਰੁਪਇਆ ਦਿਹਾੜੀ ਤੁਸੀਂ mohammas sadiq ਕੋਲ ਲੈਂਦੇ ਰਹੇ ਹੋ। ਤੁਸੀਂ ਪਰਸਨਲੀ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਜੇ ਕੋਈ ਬੰਦਾ ਕੰਮ ਕਰਕੇ ਦਿਹਾੜੀ ਪਾਉਂਦਾ, ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈਗਾ, ਇਹਦੇ ਵਿੱਚ ਕੋਈ ਮਿਹਣਾ ਨਹੀਂ ਹੈਗਾ। ਕੰਮ ਕਰੋ ਔਰ ਪੈਸੇ ਲੈ ਜਾਓ, ਇਹ ਤਾਂ ਠੀਕ ਹੈ। ਉਹਦੇ ਵਿੱਚ ਇਹ ਮਿਹਣਾ ਮੈਂ ਸਮਝਦਾ ਇਹ ਕੋਈ ਵਧੀਆ ਗੱਲ ਨਹੀਂ ਹੈ। ਕੋਈ ਵੀ ਦਿਹਾੜੀਦਾਰ ਹੈ, ਹੁਣ ਮੈਂ ਸਿੰਗਰ ਹਾਂ।
ਤੁਸੀਂ ਕਹਿੰਦੇ ਹੋ ਵੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿਹੜੀ ਟੀਚਰ ਕੀਤੀ ਗਈ ਹੈ ਸਹੀ ਨਹੀਂ ਹੈ?
ਨਹੀਂ, ਮੇਰੀ ਗੱਲ ਸੁਣੋ ਕਿ ਉਹ ਆਪਣੀ ਸੋਚ ਆ ਉਹਨਾਂ ਦੀ, ਇਹ ਮੇਰੀ ਸੋਚ ਨਹੀਂ ਹੈ। ਇਹ ਉਹਨਾਂ ਦੀ ਆਪਣੀ ਸੋਚ ਆ, ਉਹ ਕੀ ਬੋਲਦੇ ਨੇ, ਕੀ ਉਹਨਾਂ ਨੂੰ ਬੋਲਣਾ ਚਾਹੀਦਾ, ਇਹ ਉਹੀ ਜਾਣਦੇ ਨੇ। ਪਰ ਮੇਰੇ ਕਹਿਣ ਦਾ ਮਤਲਬ ਹੈ, ਜੇ ਕੋਈ ਬੰਦਾ ਕੰਮ ਕਰਕੇ ਦਿਹਾੜੀ ਪਾਉਂਦਾ, ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ।
ਜੀ ਬਿਲਕੁਲ, ਐ ਸੀਗੇ mohammas sadiq ਜਿਹੜੇ ਕਹਿੰਦੇ ਨੇ ਕਿ ਲੋਕਾਂ ਨੇ ਪਿਆਰ ਪਹਿਲਾਂ ਵੀ ਦਿੱਤਾ ਤੇ ਇਸ ਵਾਰ ਵੀ ਦੇਣਗੇ, ਕਾਂਗਰਸ ਟਿਕਟ ਜ਼ਰੂਰ ਦੇਵੇਗੀ ਕਿਉਂਕਿ ਕੰਮਾਂ ਨੂੰ ਲੈ ਕੇ ਜਿਹੜਾ ਵਾ ਟਿਕਟ ਮੰਗੀ ਗਈ ਹੈ। ਤੇ ਦੂਜੇ ਪਾਸੇ ਬੇਸ਼ੱਕ ਕਲਾਕਾਰ ਨੇ ਪਰ ਲੋਕਾਂ ਦਾ ਪਿਆਰ ਉਹਨਾਂ ਨੂੰ ਜ਼ਰੂਰ ਮਿਲੇਗਾ। ਤੇ ਕਹਿੰਦੇ ਨੇ ਕਿ ਕਾਂਗਰਸ ਦੇ ਵਿੱਚ ਰਹੇ ਹਾਂ, ਕਾਂਗਰਸ ਦੇ ਵਿੱਚ ਹਾਂ ਤੇ ਕਾਂਗਰਸ ਦੇ ਵਿੱਚ ਹੀ ਰਵਾਂਗੇ, ਪਾਰਟੀ ਬੇਸ਼ੱਕ ਟਿਕਟ ਦੇਵੇ ਜਾਂ ਨਾ ਦੇਵੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ, Punjab Tak, ਲੁਧਿਆਣਾ।